ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਫਰੋ ਫਰੀਦਕੋਟ ਤੇ ਕੋਟਕਪੂਰਾ ਸੜਕ ਤੇ ਪ੍ਰਾਈਵੇਟ ਬੱਸ ਤੇ ਇੱਕ ਟਰੱਕ ਦੀ ਟੱਕਰ ਹੁੰਦੀ ਹੈ ਤੇ ਨਹਿਰ ਦੇ ਵਿੱਚ ਜਾ ਕੇ ਇਹ ਬੱਸ ਡਿੱਗ ਜਾਂਦੀ ਹੈ। ਜੇ ਗੱਲ ਕਰੀਏ ਤਾਂ ਟਰੱਕ ਦਾ ਕਾਫੀ ਓਵਰਲੋਡ ਜਿਹੜਾ weight ਦੱਸਿਆ ਜਾ ਰਿਹਾ ਸੀ ਤੇ ਉਹ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਡਿੱਗਦਾ ਹੈ। ਕਾਫੀ ਗੰਭੀਰ ਜਿਹੜੀਆਂ ਸਵਾਰੀਆਂ ਨੇ ਜ਼ਖਮੀ ਹੁੰਦੀਆਂ ਨੇ, ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਤੇ ਫਰੀਦਕੋਟ ਦੇ ਐਮਐਲਏ ਵੱਲੋਂ ਪਹੁੰਚ ਕੇ ਹਸਪੀਟਲ ਦੇ ਵਿੱਚ ਸਵਾਰੀਆਂ ਨੂੰ ਪਹੁੰਚਾਇਆ ਜਾਂਦਾ। ਦੱਸਿਆ ਜਾ ਰਿਹਾ ਕਿ ਪੰਜ ਤੋਂ ਛੇ ਸਵਾਰੀਆਂ ਦੇ ਵਿੱਚ ਜਿਨ੍ਹਾਂ ਦੀ ਮੌਤ ਵੀ ਹੋ ਚੁੱਕੀ ਹੈ ਤੇ ਕੁਝ ਸਵਾਰੀਆਂ ਜਿਹੜੀਆਂ ਜ਼ਖਮੀ ਹੋਈਆਂ ਨੇ। ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ। ਕਰੇਨ ਦੇ ਨਾਲ ਜਿਹੜਾ ਟਰੱਕ ਨੂੰ ਚੱਕ ਕੇ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਫੀ ਜਿਹੜੀਆਂ ਸਵਾਰੀਆਂ ਗੰਭੀਰ ਜਿਹੜੀਆਂ ਜ਼ਖਮੀ ਹੁੰਦੀਆਂ ਨੇ। ਉਸ ਤੋਂ ਬਾਅਦ ਸਵਾਰੀਆਂ ਦਾ ਹਾਲ ਚਾਲ ਪੁੱਛਣ ਦੇ ਲਈ ਵਿਧਾਇਕ ਉੱਥੇ ਪਹੁੰਚਦੇ ਨੇ ਤਾਂ ਜਿੱਥੇ ਹਾਦਸਾ ਹੁੰਦਾ ਹੈ, ਪੁਲ ਚੌੜਾ ਨਾ ਹੋਣ ਕਰਕੇ ਜਿਹੜਾ ਇਹ ਸਾਰਾ ਹਾਦਸਾ ਦੱਸਿਆ ਜਾ ਰਿਹਾ, ਕਿਉਂਕਿ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਅਜਿਹੇ ਪੁਲ ਨੇ ਜਿੱਥੋਂ ਤੰਗੀ ਨਾਲ ਵਹੀਕਲ ਆਪਣਾ ਸਫ਼ਰ ਤੈਅ ਕਰਦੇ ਨੇ, ਪਰ ਅੱਗੋਂ ਇਹ ਨਹੀਂ ਪਤਾ ਹੁੰਦਾ ਕਿ ਕੀ ਉਦੋਂ ਕਦੋਂ ਕਿਹੜਾ ਕਿਹੜਾ ਭਾਣਾ ਵਰਤ ਜਾਵੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਜਿਹੇ ਮੋੜਾਂ ਦੇ ਉੱਤੇ ਤੁਸੀਂ ਵੀ ਥੋੜਾ ਜਿਹਾ ਸਲੋ ਚੱਲੋ।
ਕੀ ਘਟਨਾ ਹੋਈ ਆ, ਮੌਕੇ ਤੇ ਸੀ ਤੁਸੀਂ?
ਹਾਂਜੀ, ਮੌਕੇ ਤੇ ਸੀ। ਮੇਰਾ ਨਾਂ ਜਗਸੀਰ ਸਿੰਘ ਹੈ ਜੀ। ਅਸੀਂ ਉਹ ਸਾਹਮਣੇ ਤੇ ਚਾਹ ਪੀਂਦੇ ਸੀਗੇ ਜਦੋਂ ਬੱਸ ਇਹ ਡਿੱਗੀ ਹੈ ਜੀ, ਉਦੋਂ ਨਾਲ ਦੀ ਨਾਲ ਹੀ ਆ ਗਏ ਅਸੀਂ ਤੇ ਹਾਂਜੀ।
ਤੇ ਕਿੰਨੀਆਂ ਸਵਾਰੀਆਂ ਸੀਗੇ?
ਇਹ ਚ ਮੈਨੂੰ ਲੱਗਦਾ ਸੋਲਾਂ ਸਤਾਰਾਂ ਸਵਾਰੀਆਂ ਸੀਗੀਆਂ ਜੀ।
ਕਿੱਥੋਂ ਕਿੱਧਰ?
ਉੱਤੋਂ ਚਾਰ ਮ- ਚਾਰ ਪੰਜ ਮਰ ਗਏ ਜੀ। ਦੋ ਤਾਂ ਬਜ਼ੁਰਗ ਮਰ ਗਏ, ਇੱਕ ਨੌਜਵਾਨ ਮੁੰਡਾ ਮਰ ਗਿਆ ਤੇ ਇੱਕ ਲੇਡੀਜ਼ ਮਰ ਗਈ।
ਕੀ ਕਾਰਨ ਕੀ ਬਣਿਆ ਸੀਗਾ ਇਹ?
ਇਹ ਕਾਰਨ ਤਾਂ ਅਸੀਂ ਉੱਥੇ ਖੜੇ, ਸਪੀਡ ਦਾ ਹੀ ਹੋ ਸਕਦਾ ਜੀ, ਜਾਂ ਤਾਂ ਮੂਹਰੋਂ ਕੋਈ ਚੀਜ਼ ਆਈ ਹੈ ਤੇ ਟਰੱਕ ਟਰੁੱਕ ਟੱਪਿਆ ਹੈਗਾ। ਜਦੋਂ ਡਿੱਗੀ ਆ ਬੱਸ, ਉਦੋਂ ਭੱਜ ਕੇ ਆਏ ਆ ਅਸੀਂ।
ਤੁਸੀਂ ਮੌਕੇ ਤੇ ਸੀਗੇ?
ਹਾਂਜੀ।
ਤੇ ਕਿੰਨੇ ਕੁ ਲ- ਲੱਗਦਾ ਕਿੰਨੇ ਕੁ ਬੰਦੇ ਸਵਾਰ ਸੀ?
ਇਹ ਚ ਸੀ ਗਈ ਪੰਦਰਾਂ ਸੋਲਾਂ ਸਵਾਰੀ ਤੇ ਦ- ਤਿੰਨ ਕ ਲੇਡੀਜ਼ ਸੀਗੀਆਂ ਜੀ, ਦੋ ਬੱਚੇ ਸੀ, ਇੱਕ ਬੱਚਾ ਨਹੀਂ ਥਿਆ ਰਿਹਾ ਜੀ, ਛੋਟਾ ਸੀ ਉਹ। ਉਹ ਜਦੋਂ ਜਿਹੜੇ ਮ- ਮਰੇ ਸੀਗੇ ਬੰਦੇ, ਉਹਨਾਂ ਨੂੰ ਕੱਢੀ ਜਾਂਦੇ ਸੀਗੇ ਤੇ ਉਹ ਥੱਲੇ ਜਾਂਦਾ, ਥੱਲੇ ਵੜ ਵੁੜ ਗਿਆ ਉਹ ਮਿੱਟੀ 'ਚ।
ਪਤਾ ਲੱਗ ਸਕਦਾ ਕਿੱਧਰੋਂ ਕਿੱਧਰ ਜਾ ਰਹੀ ਸੀ ਇਹ?
ਹਾਂਜੀ, ਇਹ ਕੋਟਕਪੂਰਿਓਂ ਆ ਰਹੀ ਸੀ ਬੱਸ ਜੀ, ਫਰੀਦਕੋਟ ਨੂੰ ਜਾ ਰਹੀ ਸੀ ਜੀ।
ਕਿੱਧਰੋਂ?
ਅੰਮ੍ਰਿਤਸਰ ਵਾਲੀ ਬੱਸ ਆ ਜੀ।
ਇਹੀ ਸੀ ਕਿ ਅਸੀਂ ਐਸ ਫਰਸਟ ਰਿਸਪੌਂਡਰ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਉੱਥੇ ਜ਼ਖਮੀ ਸੀ, ਉਹਨਾਂ ਨੂੰ ਉਧਰੋਂ ਇਵੈਕੂਏਟ ਕਰਕੇ ਹਸਪੀਟਲ ਪਹੁੰਚਾਈਏ। ਤੋ ਉਹ ਅਸੀਂ ਹਲੇ ਫਿਨਿਸ਼ ਕੀਤਾ ਹੈ ਉਹ ਕੰਮ ਔਰ ਸਾਰੇ ਜ਼ਖਮੀਆਂ ਨੂੰ ਵੀ ਅਸੀਂ ਹਸਪੀਟਲ ਪਹੁੰਚਾਤਾ, ਇਮੀਡੀਏਟ ਮੈਡੀਕਲ ਅਸਿਸਟੈਂਸ ਪ੍ਰੋਵਾਈਡ ਕੀਤੀ ਗਈ ਹੈ। ਔਰ ਇਸ ਤੋਂ ਬਾਅਦ ਹੁਣ ਅਸੀਂ ਉੱਥੇ ਮੌਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। F I R is being registered ਔਰ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਰਜਿਸਟਰ ਕਰਾਂਗੇ ਔਰ ਇਹਦਾ ਪੂਰਾ ਇਹ ਵੈਰੀਫਾਈ ਕਰਨਗੇ ਕਿ what was the cause of the accident.
ਕਾਰਨ ਲੱਗ ਰਿਹਾ ਤੇਜ਼ ਰਫ਼ਤਾਰ ਹੀ ਕਾਰਨ ਡਰਾਈਵਰ?
ਦੋਨੋਂ ਦੋਨੋਂ ਵੀ ਡਰਾਈਵਰ ਕੈਸੇ
ਜੀ, ਐਜ਼ I said ਕਿ ਹਲੇ ਤੇ ਅਸੀਂ ਸਾਰੇ ਇੰਜਰਡ ਨੂੰ ਹਸਪੀਟਲ ਪਹੁੰਚਾਇਆ ਹੈ, ਉਹ ਸਾਡਾ ਪ੍ਰਾਇਮਰੀ ਫੋਕਸ ਸੀ। ਹੁਣ ਪਰਚਾ ਰਜਿਸਟਰ ਕਰ ਰਹੇ ਹਾਂ ਸਾਈਮਲਟੇਨੀਅਸਲੀ ਔਰ ਉੱਥੇ ਸਾਡੀ ਇੱਕ team headed by an S P rank officer ਉੱਥੇ ਆਲਰੇਡੀ ਤਫਤੀਸ਼ ਕਰ ਰਹੀ ਹੈ ਔਰ ਇਹਦੇ ਕਾਰਨਾਂ ਦੇ ਬਾਰੇ ਅ, ਅਸੀਂ ਪੂਰੀ ਤਹਿਕੀਕਾਤ ਇਹਦੀ ਕਰਕੇ ਔਰ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਜ਼ਖਮੀ ਡੀਸੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕਰ ਦਿੱਤਾ ਹੈ। ਇਹ 'ਚ ਪੰਜ ਕੈਜੂਅਲਟੀਜ਼ ਨੇ, ਦੋ ਸੀਰੀਅਸ ਇੰਜਰੀਜ਼ ਨੇ ਔਰ ਬਾਕੀ ਜਿਹੜੇ ਇੰਜਰਡ ਨੇ, ਉਹਨਾਂ ਦਾ ਅੰਡਰ ਟ੍ਰੀਟਮੈਂਟ ਉਹਨਾਂ ਦਾ ਚੱਲ ਰਿਹਾ ਹੈ ਔਰ ਡਾਕਟਰਸ ਵੀ ਬਹੁਤ ਤਨਦੇਹੀ ਨਾਲ ਔਰ ਪੂਰਾ ਸਿਵਲ ਪ੍ਰਸ਼ਾਸਨ, ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਔਰ ਪੁਲਿਸ ਨੇ ਵੀ ਪੂਰਾ, ਸਾਰਿਆਂ ਨੇ ਮਿਲ ਕੇ ਸਾਡੀ ਪੂਰੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜਿੰਨੀ ਮੈਕਸਿਮਮ ਜਾਨਾਂ ਅਸੀਂ ਬਚਾ ਪਾਈਏ ਹਸਪੀਟਲ।
ਇੱਕ ਬੱਚੇ ਦੀ ਮਿਸਿੰਗ ਬਤਾਈ ਜਾ ਰਹੀ ਹੈ, ਕਿਸ ਉਹਦੇ ਪਤਾ ਲੱਗ ਸਕਦਾ?
ਉਹਦੇ ਬਾਰੇ ਵੀ ਪਤਾ ਚੱਲ ਗਿਆ ਹੈ ਜੀ, he has been you know found ਔਰ ਉਹਦਾ ਵੀ ਹਸਪੀਟਲ ਅਸੀਂ ਉਹਨੂੰ ਲੈ ਕੇ ਆਏ ਹਾਂ। ਫਰਦਰ ਡਿਟੇਲਸ ਅਸੀਂ ਤੁਹਾਨੂੰ ਥੋੜੀ ਦੇਰ ਬਾਅਦ ਦੱਸਾਂਗੇ ਉਹਦੇ ਮੈਡੀਕਲ।